ਸਜਾ ਕਿਸ ਦੀ, ਦਰਦ ਕਿਸ ਦਾ। ਦੋਸਤੋ, ਤੁਸੀਂ ਸਾਰੇ ਜਾਣਦੇ ਹੋ ਕਿ Budhlada ਦੇ ਵਿੱਚ ਇੱਕ ਕੁਝ ਦਿਨ ਪਹਿਲਾਂ ਛੋਟੇ ਬੱਚੇ ਨੂੰ ਲੈ ਕੇ ਇੱਕ ਕੇਸ ਹੋਇਆ ਸੀਗਾ। ਅੱਜ ਆਪਾਂ ਉਹਨਾਂ ਦੇ ਘਰ ਆਏ ਹਾਂ, ਗੱਲਬਾਤ ਕਰਦੇ ਹਾਂ ਕੀ ਗੱਲਬਾਤ ਸੀ। ਅੱਜ ਆਪਾਂ ਉਹ ਬੁੱਢੀ ਮਾਂ ਨੂੰ ਮਿਲਦੇ ਹਾਂ ਜੋ ਜਿਸ ਨੂੰ ਸਹਾਰਾ ਚਾਹੀਦਾ ਸੀ ਆਪਣੇ ਜਵਾਨ ਪੁੱਤ ਦਾ, ਪਰ ਉਹ ਸਹਾਰਾ ਅੱਜ ਉਹ ਜੇਲ੍ਹਾਂ 'ਚ ਬੰਦ ਹੈ। ਕਾਰਨ ਕੀ ਸੀ ਕਿ ਉਸਨੇ ਆਪਣੇ ਪਰਿਵਾਰ ਆਪਣੇ ਲਈ ਇੱਕ ਛੋਟਾ ਬੱਚਾ ਗੋਦ ਲਿਆ ਸੀ, ਪਰ ਕਾਨੂੰਨੀ ਪ੍ਰਕਿਰਿਆ ਪੂਰੀ ਨਾ ਹੋਣ ਦੇ ਕਾਰਨ ਉਹਨਾਂ ਨੂੰ ਅੱਜ ਜੇਲ੍ਹਾਂ ਵਿੱਚ ਧੱਕ ਦਿੱਤਾ ਗਿਆ ਹੈ। ਅੱਜ ਆਪਾਂ ਬੁੱਢੀ ਮਾਤਾ ਨਾਲ ਗੱਲ ਕਰਦੇ ਹਾਂ ਕਿ ਇਸ ਘਰ ਦੇ ਅੱਜ ਕੀ ਹਾਲਾਤ ਨੇ, ਕੀ ਗੱਲਬਾਤ ਹੈ। ਹਾਂਜੀ ਮਾਤਾ ਜੀ, ਮਾਤਾ ਜੀ ਕੀ ਗੱਲ ਹੋਈ ਸੀ ਸਾਰੀ ਜਦੋਂ ਆਪਣੇ ਬੱਚੇ ਦਾ ਗੋਦ ਲਿਆ ਗਿਆ ਸੀ, ਅੱਜ ਬੱਚੇ ਨੂੰ ਜੇਲ੍ਹ ਭੇਜ ਦਿੱਤਾ, ਕੀ ਗੱਲਬਾਤ ਹੋਈ?
ਗੱਲਬਾਤ ਕੀ ਹੋਣੀ ਆ ਜੀ ਸਰ, ਉਹਦੇ ਕੋਲੇ ਚਾਰ ਕੁੜੀਆਂ ਸੀ, ਬੇਟੇ ਕੋਲੇ ਚਾਰ ਗੁੱਡੀਆਂ ਸੀ ਤੇ ਉਹ ਨਾ ਫਿਰਦੀ ਸੀ ਉੱਦਾਂ ਹੀ, ਤੇ ਉਹ ਬੱਚਾ ਹੋਇਆ ਸੀ ਬਹੁਤ ਜ਼ਿਆਦਾ ਬਿਮਾਰ ਸੀਗਾ। ਚੱਲ ਅਸੀਂ ਆਖਿਆ ਵੀ ਇਹਦੀ ਕੇਅਰ ਕਰ ਲਾਂਗੇ। ਅਸੀਂ ਉਹਨੂੰ ਐਡਮਿਟ ਵੀ ਰੱਖਿਆ ਦੋ ਤਿੰਨ ਦਿਨ ਤੇ ਦਵਾਈਆਂ ਵੀ ਦਵਾਈਆਂ, ਬੱਚਾ ਸਹੀ ਹੋ ਗਿਆ। ਉਹ ਕਹਿੰਦੇ ਅਸੀਂ ਤੁਹਾਨੂੰ ਗੋਦ ਦੇਣਾ। ਅਸੀਂ ਆਖਿਆ ਵੀ ਚੱਲ ਚਾਰ ਕੁੜੀਆਂ ਨੇ, ਚਾਰ ਕੁੜੀਆਂ ਦਾ ਸਿਰ ਢੱਕਿਆ ਜਾਊਗਾ, ਭਾਈ ਬਣ ਜੂਗਾ ਇਹਨਾਂ ਦਾ, ਤੇ ਵੀ ਬਾਅਦ 'ਚ ਫਿਰ ਉਹਨੇ ਬੱਚਾ ਲੈਣਾ ਹੁੰਦਾ। ਇਸ ਕਰਕੇ ਅਸੀਂ ਇਹ ਚੱਕਿਆ ਸੀ ਜੀ ਕਦਮ, ਤੇ ਸਾਨੂੰ ਬਹੁਤ ਜ਼ਿਆਦਾ ਹੱਦ ਤੋਂ ਵੱਧ ਹੀ ਵੀ ਸਾਨੂੰ ਦਲੀਲ ਕੀਤਾ ਗਿਆ। ਅੱਛਾ, ਫਿਰ ਉਦੋਂ ਬਾਅਦ ਦੇ ਵਿੱਚ ਨਾਲੇ ਤਾਂ ਬੱਚੇ ਲੈ ਦੇ- ਲੈਣ ਵਾਲੇ 'ਤੇ ਵੀ ਪਰਚਾ ਦੇਤਾ, ਨਾਲੇ ਕੁੜੀ 'ਤੇ ਨੂੰਹ 'ਤੇ ਵੀ ਪਰਚਾ ਦੇਤਾ। ਹੁਣ ਚਾਰ ਬੇਟੀਆਂ ਨੇ, ਚਾਰ ਬੇਟੀਆਂ ਮੈਂ ਵੀ ਇਹਨਾਂ ਦੀ ਮੈਂ ਕੇਅਰ ਕਰ ਨਹੀਂ ਸਕਦੀ। ਇਹ ਰੋਂਦੀਆਂ ਰਾਤ ਨੂੰ ਜਦੋਂ ਸੌਂਦੀਆਂ ਉਦੋਂ ਵੀ ਆਪਦੇ ਮਾਂ ਨੂੰ, ਆਪਦੇ ਡੈਡੀ ਨੂੰ ਯਾਦ ਕਰਦੀਆਂ ਹੈਂ, ਸਵੇਰੇ ਉੱਠਦੀਆਂ ਸਕੂਲ ਜਾਂਦੀਆਂ ਉਦੋਂ ਵੀ ਯਾਦ ਕਰਦੀਆਂ, ਰੋਂਦੀਆਂ। ਫਿਰ ਮੈਂ ਮੇਰੀ ਵੀ ਸਿਹਤ ਬਾਹਲੀ ਖਰਾਬ ਆ ਗਈ, ਮੈਂ ਬਿਮਾਰ ਆ ਗਈ, ਮੈਂ ਇਹਨਾਂ ਦੇ ਬੱਚੀਆਂ ਦੀ ਕੇਅਰ ਕਿੱਦਾਂ ਕਰ ਸਕਦੀ ਹਾਂ? ਉਹ ਤਾਂ ਜੇਲ੍ਹ 'ਚ ਬੰਦ ਕਰਤੇ। ਵੀ ਮੈਂ ਸਾਡਾ ਕਸੂਰ ਦੱਸੋ ਕੀ ਆ? ਬੱਚੇ ਸਭ ਹੀ ਲੈਂਦੇ, ਇੱਕ ਬੱਚੇ ਪਿੱਛੇ ਵੀ ਇੰਨਾ ਕੁਛ ਸਾਡੇ ਨਾਲ ਹੋ ਗਿਆ, ਬਹੁਤ ਜ਼ਿਆਦਾ ਨਜਾਇਜ਼ ਹੋਇਆ ਜੀ ਸਾਡੇ ਨਾਲ। ਅਸੀਂ ਇਹ ਬੱਚੇ ਦਾ ਕਰਕੇ ਨਾ ਵੀ ਬੱਚਿਆਂ ਦਾ ਸਿਰ ਢੱਕਣ ਵਾਸਤੇ ਵੀ ਇਹ ਅਸੀਂ ਇਹ ਕੰਮ ਕੀਤਾ ਸੀ। ਸਾਨੂੰ ਕੋਈ ਵੀ ਲੋੜ ਨਹੀਂ ਸੀ। ਜੇ ਸਾਨੂੰ ਇੰਨਾ ਪਤਾ ਹੁੰਦਾ ਨਾ ਵੀ ਇੱਦਾਂ ਕਰਨਗੇ ਇਹ, ਤੇ ਅਸੀਂ ਬੱਚਾ ਲੈਣਾ ਨਹੀਂ ਸੀਗਾ। ਇਹ ਸਾਡੀਆਂ ਬੱਚੀਆਂ ਹੀ ਬੱਚੇ ਸੀਗੇ। ਹੁਣ ਮੈਨੂੰ ਨਾ ਜਦੋਂ ਰੋਂਦੀਆਂ ਨੇ ਉਦੋਂ ਮੈਥੋਂ ਦੇਖਿਆ ਨਹੀਂ ਜਾਂਦਾ। ਤੁਹਾਡੇ ਸਾਹਮਣੇ ਮੈਂ ਹੁਣ ਵੀ ਰੋ ਰਹੀ ਸੀ, ਜਦੋਂ ਤੁਸੀਂ ਆਏ ਉਦੋਂ ਵੀ ਰੋ ਰਹੀ ਸੀ। ਅੱਛਾ, ਨਾਲੇ ਤਾਂ ਬੱਚਾ ਬੱਚੇ ਰੋਂਦੇ ਆ, ਨਾਲੇ ਜਿਹੜੀ ਅੰਦਰ ਆ ਨਿੱਕੀ ਜਿਹੀ ਕੁੜੀ ਗੋਦੀ 'ਚ, ਉਹ ਜ਼ਿਆਦਾ ਬਿਮਾਰ ਆ। ਹੈਂ, ਇਹਨਾਂ ਨੇ ਸਾਡੇ ਨਾਲ ਬਹੁਤ ਜ਼ਿਆਦਾ ਜ਼ਬਰਦਸਤੀ ਕੀਤੀ ਆ। ਵੀ ਅਸੀਂ ਦੱਸੋ ਸਾਡਾ ਕਸੂਰ ਕੀ ਆ? ਸਾਨੂੰ ਕਿਹੜੇ ਕਸੂਰ ਦੇ ਵਿੱਚ ਇਹ ਬੰਦ ਕੀਤਾ ਗਿਆ?
ਮੈਂ ਬੱ- ਬੱਚਿਆਂ ਦੀ ਕੇਅਰ ਕਰੂੰਗੀ ਕਿ ਮੈਂ ਆਪਦੀ ਜਾਨ ਦੀ ਕੇਅਰ ਕਰੂੰਗੀ? ਮੈਂ ਕੁਛ ਨਹੀਂ ਕਰ ਸਕਦੀ। ਸਾਡਾ ਬਹੁਤ ਜ਼ਿਆਦਾ ਸਾਡਾ ਖਲਾਰਾ ਹੀ ਪਾਤਾ ਜੀ ਇਹਨਾਂ ਨੇ, ਬਹੁਤ ਜ਼ਿਆਦਾ ਖਲਾਰਾ ਪਾਇਆ ਗਾ ਵੀ ਸੋਚ ਵੀ ਨਹੀਂ ਸਕਦੇ ਹੈਂ।
ਬਿਲਕੁਲ ਜੀ, ਇਹ ਬੁੱਢੀ ਮਾਤਾ ਬਹੁਤ ਪਰੇਸ਼ਾਨ ਹੈ। ਜਿਹੜੇ ਘਰ 'ਚ ਕੱਲ੍ਹ ਤੱਕ ਖੁਸ਼ੀਆਂ ਸਨ, ਅੱਜ ਚੁੱਪੀ ਦਾ ਸਨਾਟਾ ਛਾਇਆ ਹੋਇਆ ਹੈ। ਇਹ ਛੋਟੇ ਛੋਟੇ ਤੁਸੀਂ ਬੱਚੇ ਦੇਖ ਸਕਦੇ ਹੋ, ਇਹਨਾਂ ਨੂੰ ਇਹ ਵੀ ਨਹੀਂ ਪਤਾ ਕਿ ਸਾਡੇ ਮਾਪੇ ਕਿੱਥੇ ਨੇ, ਕਿੱਥੇ ਗਏ ਹੋਏ ਨੇ। ਘਰ ਦੇ ਹਾਲਾਤ ਤੁਸੀਂ ਦੇਖ ਰਹੇ ਹੋ ਕਿ ਬਹੁਤ ਮਾੜੇ ਹੋ ਚੁੱਕੇ ਨੇ, ਕਿਉਂਕਿ ਘਰ, ਮਾਤਾ ਜੀ, ਘਰ ਦੇ ਵਿੱਚ ਕਮਾਈ ਕਰਨ ਵਾਲਾ ਵੀ ਆਪਣਾ ਇੱਕ ਬੇਟਾ ਹੀ ਸੀ ਜ਼ਿਆਦਾ?
ਇਹ ਸੀ ਜੀ, ਇਹ ਗੱਡੀ ਚਲਾਉਂਦਾ ਗਾ, ਗੱਡੀ ਆ ਖੜੀ ਹੈਗੀ, ਕੁਆੜੀ ਇਹ ਦੁਕਾਨ ਹੈਗੀ। ਤੇ ਫਿਰ ਉਦੋਂ ਬਾਅਦ ਦੇ ਵਿੱਚ ਵੀ ਇਹ ਵਜ੍ਹਾ ਸਾਡੇ ਨਾਲ ਕੀ ਬਣੀ, ਸਾਰੀ ਲਿਖਤ ਪੜਤ ਹੋਈ ਆ, ਸਾਰਾ ਕੁਝ ਹੋਇਆ ਗਾ। ਹੈਂ, ਦਾਦਾ ਜੀ ਉਹਦਾ ਸਹਿਮਤ ਸੀ ਜਵਾਕ ਦਾ, ਮਾਂ ਪਿਓ ਸਹਿਮਤ ਸੀ, ਹੈ ਨਾ। ਉਹ ਪਤਾ ਨਹੀਂ ਕਿਹੜੀ ਜਨਾਨੀ ਸੀ ਜਿਹੜੀ ਆ ਕੇ ਸਾਡੇ ਤੇ ਐਡਾ ਵੱਡਾ ਕਦਮ ਉਠਾ ਗਈ। ਥੋੜ੍ਹੀ ਜਿਹੀ ਇੱਕ ਅੱਖਰ ਦੀ ਕਮੀ ਰਹਿ ਗਈ ਸੀਗੀ, ਉਹਦੇ ਛੁੱਟੀਆਂ ਸੀਗੀਆਂ ਤਿੰਨ ਚਾਰ, ਉਹ ਸਾਥੋਂ ਨਹੀਂ ਹੋਇਆ ਗਿਆ। ਇਹ ਇੰਨੇ ਕਦਮ ਆਹ ਦੋ ਅੱਖਰਾਂ ਦੀ, ਇੱਕ ਅੱਖਰ ਦੀ ਸਾਨੂੰ ਐਡੀ ਵੱਡੀ ਨਾ ਸਜ਼ਾ ਲਾਈ ਆ। ਹੋਰ ਸਾਡਾ ਕੋਈ ਕਸੂਰ ਨਹੀਂ ਹੈਗਾ ਜੀ, ਸਾਡੇ ਬੇਨਜਾਇਜ਼ੇ ਨਾਲ ਸਜ਼ਾ ਭੁਗਤ ਰਹੇ ਆ ਬੱਚੇ।
ਬਿਲਕੁਲ ਜੀ, ਘਰ ਦੇ ਪਰਿਵਾਰ ਹੋਰ ਵੀ ਆਪਾਂ ਉਹਨਾਂ ਨਾਲ ਵੀ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ। ਆਪਾਂ ਗੱਲ ਕਰਾਂਗੇ ਜੋ ਬੱਚਾ ਗੋਦ ਲਿਆ ਸੀ ਉਹਨਾਂ ਦੇ ਦਾਦਾ ਜੀ ਨਾਲ, ਤੇ ਉਹ ਕੀ ਕਹਿੰਦੇ ਨੇ ਆਪਣੇ ਪਰਿਵਾਰ ਬਾਰੇ, ਆਪਣੇ ਬੱਚੇ ਬਾਰੇ, ਜਿਨ੍ਹਾਂ ਨੂੰ ਕਿ ਹੁਣ ਜੇਲ੍ਹ ਹੋ ਚੁੱਕੀ ਹੈ। ਤੁਸੀਂ ਕੀ ਕਹੋਗੇ?
ਅਸੀਂ ਵੀ ਇਹੀ ਕਹਿਣੇ, ਬੱਚਾ ਅਸੀਂ ਤਾਂ ਪਾਲਣ ਨੂੰ ਲਿਆ ਸੀ, ਅਸੀਂ ਕਿਹੜਾ ਕੋਈ ਦੁਸ਼ਮਣ ਸੀਗੇ। ਹੈਂ, ਤੇ ਸਾਰੇ ਟੱਬਰ ਸਾਡਾ ਤੇ ਜੇਲ੍ਹ 'ਚ ਤਾੜਨ ਨੂੰ ਫਿਰਦੇ, ਪਰਚਿਆਂ ਦੇ ਪਰਚੇ ਪਾਤੇ ਆ। ਅਸੀਂ ਕੋਈ ਉਹਦੇ ਨਾਲ ਕੋਈ ਚੋਰੀ ਨਹੀਂ ਚੱਕਾ, ਕੋਈ ਐ ਨਹੀਂ ਕੀਤਾ, ਸਹਿਮਤ ਨਾਲ ਲਿਆ ਸਾਰਾ ਕੁਛ ਹਾਂ, ਸਾਰਾ ਉਹਦਾ ਦਾਦਾ ਸੀ, ਉਹ ਦਾਦੇ ਸਾਰਿਆਂ ਉਹ ਸਹਿਮਤ ਨਾਲ ਲਿਆ ਗਾ। ਮਗਰੋਂ ਜਿਹੜੀ ਇੱਕੋ ਪਤਾ ਨਹੀਂ ਭੂਆ ਕਿ ਮਾਸੀ ਹੈ ਜੀ, ਸਾਨੂੰ ਪਤਾ ਨਹੀਂ ਗਾ। ਉਹਨੇ ਸਾਰਾ ਕੰਮ ਇਹ ਸਾਰਾ ਖਲਾਰੇ 'ਚ ਪਾਤਾ ਸਾਰਾ। ਉਹ ਨੂੰਹ ਆ ਮੇਰੀ ਛੋਟੀ ਜਿਹੀ ਪੋਤੀ ਹੈਗੀ, ਉਹ ਅੰਦਰ ਤਾੜੀ ਪਈ, ਉਹ ਬਿਮਾਰ ਹੋਏ ਪਏ ਹੈਗਾ ਮੁੰਡਾ ਮੇਰਾ।
ਜੇ ਬੱਚਾ ਲੈਣਾ ਸੀ ਉੱਦਾਂ ਹੀ ਲੈ ਲੈਂਦੇ, ਸਾਡੇ ਨਾਲ ਆਹ ਕੁਛ ਨਾ ਕਰਦੇ।
ਉਹ ਤਾਂ ਮੈਂ ਵੀ ਉਹਦਾ ਲੈਂਦੇ ਦੇ ਦਿੰਦੇ, ਸਾਨੂੰ ਕੀ ਸੀ ਵੀ ਲੈ ਜਾਓ ਭਾਈ ਆਪਦਾ।
ਉੱਦਾਂ ਲੈ ਲੈਂਦੇ ਜੇ ਵੀ
ਆਹ ਕੰਮ ਤਾਂ ਨਾ ਜੀ ਕਰਦੇ ਸਾਡੇ ਤੇ ਜਿਹੜਾ ਐਡਾ ਵੱਡਾ ਕਦਮ।
ਛੋਟੇ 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 ਬੱਚੀਆਂ ਤਾਂ ਰੁੱਲੀਆਂ ਨਾ।
ਤੁਹਾਨੂੰ ਕਿਵੇਂ ਪਤਾ ਲੱਗਿਆ ਵੀ ਜਦੋਂ ਉਹ ਬੱਚਾ ਤੁਸੀਂ ਉਹਨਾਂ ਤੋਂ ਲਿਆ, ਉਹ ਨਸ਼ਾ, ਜਿਹੜੇ ਉਹਦੇ ਬੱਚੇ ਦੇ ਰੀਅਲ ਨੇ, ਉਹ ਖੁਦ ਨਸ਼ੇ ਦਾ ਸੇਵਨ ਕਰਦੇ ਨੇ, ਨਸ਼ੇ ਨੇ, ਤੇ ਉਹਨਾਂ ਨੇ ਤੁਹਾਡੇ ਨਾਲ ਕਿਵੇਂ ਸੰਪਰਕ ਕੀਤਾ, ਕਿਵੇਂ ਤੁਹਾਡੇ ਬੱਚੇ ਤੁਹਾਡੇ ਤੁਹਾਡੇ ਬੇਟੇ ਕੋਲ ਪਹੁੰਚੇ ਉਹ?
ਇਹ ਤਾਂ ਉੱਥੇ ਸੀ ਜੀ, ਕਿਸੇ ਨੂੰ ਅੱਗੇ ਹੈਗੀ।
ਉਹਨਾਂ ਨੇ ਕਿਸੇ ਨੂੰ ਕਹਿਤਾ ਸੀ, ਨਹੀਂ ਕਿਸੇ ਨੇ ਕਿਸੇ ਨੂੰ ਦੱਸ ਪਾਈ
ਅੱਛਾ,
ਤੇ ਉਹ ਸਾਡੇ ਕੋਲ ਲੈ ਕੇ ਆਏ।
ਤਾਂ ਆਪਾਂ ਗੱਲ ਕਰਦੇ ਹਾਂ ਜੋ ਸੰ- ਸੰਜੂ ਜੋ ਇਸ ਟਾਈਮ ਜੇਲ੍ਹ 'ਚ ਹੈ, ਉਹਨਾਂ ਦੀ ਭੈਣ ਜੀ ਵੀ ਇੱਥੇ ਬੈਠੇ ਨੇ, ਆਪਾਂ ਉਹਨਾਂ ਨਾਲ ਵੀ ਗੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਆਜੋ ਤੁਸੀਂ, ਆਪਾਂ ਸੰਜੂ ਦੀ ਭੈਣ ਨਾਲ ਗੱਲ ਕਰਦੇ ਹਾਂ, ਉਹ ਕੀ ਕਹਿੰਦੇ ਆ। ਤੁਹਾਡਾ ਕੀ ਨਾਮ ਹੈ ਜੀ?
ਜੋਤੀ ਜੀ।
ਜੋਤੀ, ਕੀ ਕਹੋਗੇ, ਕੀ ਗੱਲਬਾਤ ਹੋਈ ਹੈ ਅੱਜ? ਘਰ ਦੇ ਹਾਲਾਤ ਇੰਨੇ ਮਾੜੇ ਹੋ ਗਏ ਨੇ, ਭਰਾ ਤੁਹਾਡਾ ਜੇਲ੍ਹ 'ਚ ਹੈ, ਭਰਜਾਈ ਤੁਹਾਡੀ ਜੇਲ੍ਹ 'ਚ ਹੈ, ਘਰ ਦੀ ਕੀ ਹਾਲਾਤ ਨੇ, ਛੋਟੇ ਬੱਚਿਆਂ ਦਾ ਕੀ ਹੈ, ਜਿਹੜੇ ਇਹਨਾਂ ਦੇ ਛੋਟੀਆਂ ਕੁੜੀਆਂ ਨੇ ਤਿੰਨ, ਕੀ ਗੱਲਬਾਤ ਹੈ ਸਰ?
ਸਰ, ਗੱਲ ਤਾਂ ਕੁਛ ਨਹੀਂ, ਚਾਰ ਕੁੜੀਆਂ ਸੀ, ਬੱਚਾ ਹਰੇਕ ਕੋਈ ਲੈਂਦਾ ਗੋਦ, ਕੌਣ ਨਹੀਂ ਲੈਂਦਾ, ਦੁਨੀਆ ਤੇ ਚੱਲੀ ਜਾ ਰਿਹਾ ਹੈ ਵੀ ਅਸੀਂ ਕੋਈ ਨਿਆਰਾ ਨਹੀਂ ਲੈਤਾ ਸੀ ਬੱਚਾ। ਚਲ ਮੇਰੇ ਕੋਲ ਵੀ ਚਾਰ ਗੁੱਡੀਆਂ, ਵੀ ਕਾਕੂ ਨਹੀਂ ਹੈਗਾ। ਚਲ ਇਹ ਛੋਟਾ ਸੀ ਸਾਡੇ ਤੋਂ, ਇਸ ਕਰਕੇ ਅਸੀਂ ਨਾ ਵੀ ਇਹਨੂੰ ਛੋਟੇ ਭਾਈ ਨੂੰ ਦਵਾਇਆ ਸੀ। ਚਲੋ ਉਹ ਕਹਿੰਦਾ ਸੀ ਬੱਚਾ ਵੀ ਸਮਾਈ ਨਹੀਂ ਹੁੰਦੀ ਸਾਡੇ ਤੋਂ, ਵੀ ਅਸੀਂ ਬੱਚਾ ਗੋਦ ਦੇਣਾ ਚਾਹੁੰਦੇ ਹਾਂ, ਕਿਸੇ ਨੂੰ ਕਹਿਤਾ ਸੀ। ਚਲ ਅਸੀਂ ਕਹਿਤਾ ਵੀ ਜੇ ਗੋਦ ਦੇਣਾ ਚਾਹੁੰਦੇ ਤਾਂ ਸਾਨੂੰ ਦੇ ਦੇਣਾ, ਵੀ ਅਸੀਂ ਆਪਦੇ ਭਾਈ ਨੂੰ ਦਵਾ ਦਾਂਗੇ।
ਬਸ ਉਹਨਾਂ ਦੀ ਸਹਿ- ਸਹਿਮਤੀ ਨਾਲ ਦਾਦਾ ਵੀ ਆ, ਮਾਂ ਪਿਓ ਵੀ ਜੰਮਣ ਵਾਲੇ, ਸਾਰਾ ਕੁਛ ਅਸੀਂ ਕੋਰਟ ਕਚਹਿ- ਚ ਕਚਹਿਰੀ 'ਚ ਕਰਾ ਲਿਆ। ਬਸ ਸਾਡੇ ਤੋਂ ਇਹ ਕਮੀ ਰਹਿ ਗਈ ਵੀ ਅਸੀਂ ਇੱਕ ਨਾ ਤਹਿਸੀਲਦਾਰ ਦੇ ਸਾਈਨ ਨਹੀਂ ਕਰਾ ਸਕਦੇ। ਬਸ ਆਹ ਥੋੜ੍ਹੀ ਜਿਹੀ ਕਮੀ ਨਾ ਸਾਨੂੰ ਏਡੀ ਵੱਡੀ ਸਜ਼ਾ ਮਿਲੀ ਆ। ਉਹਨਾਂ ਛੋਟੇ ਛੋਟੇ ਬੱਚੀਆਂ, ਹੁਣ ਮੇਰੀ ਮੰਮੀ ਸ਼ੂਗਰ ਦੀ ਮਰੀਜ਼ ਆ ਤੇ ਪਾਪਾ ਮੇਰਾ ਆਪ ਬਿਮਾਰ ਰਹਿੰਦਾ ਗਾ, ਵੀ ਇਹ ਬੱਚੇ ਨੂੰ ਪਾ ਬੱਚਿਆਂ ਨੂੰ ਕਿੱਥੋਂ ਪਾਲਣਗੇ, ਕਿੱਥੋਂ ਇਹ ਗੁੱਤ ਕਰ ਦੂਗੀ, ਕਿੱਥੋਂ ਇਹਨਾਂ ਨੂੰ ਖਾਣਾ ਖਵਾ ਦੂਗੀ? ਇਹ ਮਾਂ ਤੋਂ ਬਿਨਾਂ ਤਾਂ ਕੋਈ ਨਹੀਂ ਪਾਲ ਸਕਦਾ। ਬੁੱਢੀ ਠੇਰੀ ਆਪ ਆ ਗਈ, ਹੁਣ ਦੇਖ ਲਓ ਤੁਸੀਂ ਕਿੰਨੀਆਂ, ਹੁਣ ਗੁੱਤਾਂ ਵੀ ਕਰਨੀਆਂ, ਰੋਟੀ ਵੀ ਖਵਾਉਣੀ, ਤਿਆਰ ਵੀ ਕਰਨਾ, ਕਿੰਨਾ ਮੁਸ਼ਕਿਲ ਆ। ਤੇ ਦੋ ਬੱਚੀਆਂ ਮੈंने ਆਪਦੇ ਕੋਲੇ ਰੱਖੀਆਂ ਹੋਈਆਂ ਛੋਟੀਆਂ ਛੋਟੀਆਂ ਨੂੰ ਸੁਬਾਹ ਮੈਂ ਤਿਆਰ ਕਰਕੇ ਭੇਜਦੀ ਹਾਂ, ਵੱਡੀ ਤਾਂ ਚਲੋ ਵਿਚਾਰੀ ਆਪੇ ਹੋ ਜਾਂਦੀ ਹੈ। ਵੀ ਅਸੀਂ ਐਂ ਕਹਿੰਦੇ ਆ ਵੀ ਬੱਚਾ ਗੋਦ ਲੈਣ ਦੀ ਐਡੀ ਵੱਡੀ ਸਜ਼ਾ ਨਾ ਦਿੱਤੀ ਜਾਵੇ, ਵੀ ਜਿੱਦਾਂ ਵੀ ਹੋ ਸਕੇ ਉਹਨਾਂ ਨੂੰ ਜਲਦ ਤੋਂ ਜਲਦ ਰਿਹਾ ਕਰਿਆ ਜਾਵੇ ਨਾ ਮਾਂ ਪਿਓ। ਉਹਨਾਂ ਦੇ ਇਹੀ ਕਸੂਰ ਸੀ ਵੀ ਇੱਕ ਬੱਚਾ ਲੈ ਕੇ ਪਾਲਿਆ ਸੀ, ਉਹਦੀ ਜ਼ਿੰਦਗੀ ਬਣਾਈ ਸੀ, ਕੋਈ ਖਰਾਬ ਤਾਂ ਨਹੀਂ ਕਰੀ ਹੈਗੀ। ਤੇ ਵੀ ਅਸੀਂ ਤਾਂ ਬੱਚਿਆਂ ਦਾ ਪਾਲਣ ਪੋਸ਼ਣ ਕਰ ਲਏ ਸੀਗੇ ਤੇ ਸਾਨੂੰ ਇਹ ਨਹੀਂ ਪਤਾ ਸੀ ਵੀ ਐਡੀ ਵੱਡੀ ਨਸੀਹਤ ਲੱਗੂਗੀ, ਸਾਨੂੰ ਸਜ਼ਾ ਲੱਗੂਗੀ।
ਹੁਣ ਉਹ ਬੱਚਾ ਇਸ ਟਾਈਮ ਕਿੱਥੇ, ਅਨਾਥ ਆਲਿਆ ਜਾਂ ਕਿੱਥੇ ਹੈ ਬੱਚਾ ਇਸ ਟਾਈਮ?
ਕਹਿੰਦੇ ਸੀ ਪਹਿਲਾਂ ਨਾ ਕਰ ਲਈ ਸੀ, ਹੁਣ ਸਾਨੂੰ ਕੋਈ ਬੰਦੇ ਨੇ ਦੱਸਿਆ ਕਿਸੇ ਨੇ, ਕਹਿੰਦੇ ਵੀ ਮੰਗਲਵਾਰ ਨੂੰ ਜੇਲ੍ਹ 'ਚ ਛੱਡ ਕੇ ਗਿਆ ਮਾਂ ਕੋਲ।
ਬੱਚੇ ਨੂੰ ਉਹਦੀ ਰੀਅਲ ਮਾਂ ਕੋਲ ਛੱਡ ਕੇ ਗਏ।
ਹਾਂਜੀ, ਰੀਅਲ ਕੋਲ, ਹਾਂਜੀ। ਵੀ ਉਹਨਾਂ ਨੇ ਕੋਈ ਅਪੀਲ ਪਾਈ ਹੋਣੀ ਹੈ ਚੰਡੀਗੜ੍ਹ, ਤੇ ਉਹ ਸਾਨੂੰ ਸੁਣਨ ਨੂੰ ਮਿਲਿਆ ਵੀ ਪੱਕਾ ਸਾਨੂੰ ਨਹੀਂ ਪਤਾ ਹੈਗਾ। ਤੇ ਹੁਣ ਇਹ ਕਹਿੰਦੇ ਵੀ ਜਲਦ ਤੋਂ ਜਲਦ ਬਸ ਉਹਨਾਂ ਨੂੰ ਰਿਹਾ ਕੀਤਾ ਜਾਵੇ, ਜਿਹੜਾ ਸਾਡੇ ਤੇ ਨਜਾਇਜ਼ ਲਾਏ ਉਹਨਾਂ ਨੇ ਦੋਸ਼, ਇਹ ਖਾਰਜ ਹੋਣੇ ਚਾਹੀਦੇ।
ਛੋਟੇ ਬੱਚੇ ਦਾ ਉਹ 'ਚ ਕੀ ਕਸੂਰ ਹੈ? ਦੋ ਮਾਵਾਂ ਦਾ ਬੱਚਾ ਹੋ ਗਿਆ, ਦੋ ਦੋ ਪਾਸੇ ਵੰਡਿਆ ਗਿਆ, ਤੋ ਬੱਚੇ ਦਾ ਉਹ 'ਚ ਕੀ ਹੋਇਆ? ਬੱਚਾ ਹੁਣ ਕਿਹਨੂੰ, ਕਿਉਂਕਿ ਕੋਰਟ ਦੇ ਆਰਡਰ ਵੀ ਆ ਗਏ ਨੇ ਕਿ ਬੱਚਾ ਆਪਦੀ ਰੀਅਲ ਮਾਂ ਕੋਲ ਰਹੂਗਾ।
ਬੱਚੇ ਦਾ ਹਾਂਜੀ, ਇਹ ਸੁਣਿਆ ਸੀ ਵੀ ਰੀਅਲ ਮਾਲਕ ਮਾਂ ਕੋਲੇ ਰਹੂਗਾ। ਅਸੀਂ ਤਾਂ ਇਹ ਕਹਿੰਦੇ ਰਹਿ ਜਾਵੇ ਮਾਂ ਕੋਲੇ ਵੀ, ਜਿਹੜੀ ਇਹਨਾਂ ਨੂੰ ਸਜ਼ਾ ਲੱਗੀ, ਜਿਹੜੀ ਇਹਨਾਂ ਨੂੰ ਸਜ਼ਾ ਲੱਗੀ, ਇਹਨਾਂ ਦਾ ਹਰਜਾਨਾ ਕੌਣ ਦਊ? ਇਹਨਾਂ ਨੂੰ ਤਾਂ ਪਾਲਣ ਵਾਸਤੇ ਇੱਕ ਭਾਈ ਬਣਾਇਆ ਸੀ। ਹੈ ਤਾਂ ਹਜੇ ਤੱਕ ਵੀ ਕਹਿੰਦੀਆਂ ਅਸੀਂ ਪੰਜ ਭੈਣ ਭਾਈ ਆ, ਸਾਡਾ ਜੂਵੀ ਵੀ ਬੂਹਾ ਨਾਲ ਆਊਗਾ ਮੇਰੇ ਮੰਮੀ ਡੈਡੀ ਦੀ। ਤੇ ਅਸੀਂ ਕਹਿੰਦੇ ਤੇ ਜੂਵੀ ਕਿੱਥੇ ਆਊਗਾ, ਤੇਰਾ ਮੰਮੀ ਡੈਡੀ ਆ ਜਾਏ ਉਹੀ ਬਹੁਤ ਆ। ਹੁਣ ਇਹਨਾਂ ਬੱਚੀਆਂ ਦਾ ਕੀ ਦੋਸ਼ ਹੈ, ਨਿੱਕੀਆਂ ਨਿੱਕੀਆਂ ਦਾ ਦੋਸ਼ ਉਹਨਾਂ ਦਾ ਵੀ ਨਹੀਂ ਜਿਹੜੇ ਵਿਚਾਰਿਆਂ ਨੇ ਪਾਲਣ ਵਾਸਤੇ ਲੈਤਾ ਸੀਗਾ, ਤੇ ਉਹ ਵੀ ਤਾਂ ਸਜ਼ਾ ਨਜਾਇਜ਼ ਹੀ ਭੁਗਤ ਰਹੇ ਆ।
ਬਿਲਕੁਲ, ਕਰਿਆ ਤਾਂ ਭਲਾ ਸੀ ਕਿ ਛੋਟਾ ਬੱਚਾ ਜੋ ਕਿ ਉਹਦੇ ਮਾਪੇ ਨਸ਼ੇ ਦੇ ਆਦੀ ਸਨ, ਵੀ ਚੱਲ ਬੱਚਾ ਇੱਥੇ ਪਲ ਜਾਏਗਾ, ਗੋਦ ਲਗਾ। ਇਹਨਾਂ ਦੇ ਘਰਾਂ ਦੇ ਵਿੱਚ ਵੀ ਚਾਰ ਕੁੜੀਆਂ ਪਹਿਲਾਂ ਹਨ ਤੇ ਚਲੋ ਇਹਨਾਂ ਨੂੰ ਇੱਕ ਛੋਟਾ ਭਾਈ ਮਿਲ ਜਾਏਗਾ। ਅੱਜ ਛੋਟੇ ਬੱਚਿਆਂ ਦਾ ਕੀ ਕਸੂਰ ਹੈ, ਜਿਹੜੇ ਕਿ ਆਪਦੇ ਭਰਾ ਨੂੰ ਤਰਸ ਰਹੇ ਨੇ, ਆਪਣੇ ਮੰਮੀ ਪਾਪੇ ਨੂੰ ਤਰਸ ਰਹੀਆਂ ਨੇ, ਜੋ ਕਿ ਹੁਣ ਜੇਲ੍ਹ 'ਚ ਬੈਠੇ ਨੇ। ਅੱਜ ਇਹ ਪਰਿਵਾਰ ਉਮੀਦ ਕਰ ਰਿਹਾ ਨਿਆਂ ਦੀ ਕਿ ਸਾਨੂੰ ਜਲਦੀ ਕੋਈ ਨਿਆਂ ਨਿਆਂ ਮਿਲੇਗਾ ਤੇ ਇਸ ਬੱਚਿਆਂ ਨੂੰ ਮੰਮੀ ਪਾਪਾ ਜਲਦੀ ਮਿਲਣਗੇ। ਜਲਦੀ ਕੋਈ ਇਸ ਦੇ ਉੱਤੇ ਫੈਸਲਾ ਆਉਣਾ ਚਾਹੀਦਾ ਹੈ ਕਿ ਮਾਂ-ਬਾਪ ਤਾਂ ਵਾਪਸ ਜਲਦੀ ਆ ਜਾਣ। ਚਲੋ ਬੱਚਾ ਤਾਂ ਉਹਨਾਂ ਹਜੇ ਦੂਸਰੇ ਪਰਿਵਾਰ ਕੋਲ ਹੈ, ਇਹ ਛੋਟੇ ਬੱਚਿਆਂ ਦੇ ਮਾਂ-ਬਾਪ ਤਾਂ ਆ ਜਾਣ ਜਿਨ੍ਹਾਂ ਨੂੰ ਹਜੇ ਪਤਾ ਹੀ ਨਹੀਂ ਵੀ ਸਾਡੇ ਮੰਮੀ ਪਾਪਾ ਕਿੱਥੇ ਨੇ ਕਿੱਥੇ ਨਾ। ਪੰਕਜ ਸਰਦਾਨਾ, Budhlada.